ਜੋ ਬਿਆਨ ਤੁਸੀਂ ਸੁਣ ਰਹੇ ਹੋ, ਸਿੱਖਾਂ ਦੇ ਇਤਿਹਾਸ ਦੀ ਜਾਣਕਾਰੀ ਨਹੀਂ ਹੈ ਇਹਨਾਂ ਨੂੰ। ਰਾਤ ਦੇ 12 ਵਜੇ ਸਿੱਖਾਂ ਦਾ ਮਜ਼ਾਕ ਜੋ ਹੈ ਉਡਾਇਆ ਜਾਂਦਾ 12 ਵਜੇ ਦੀ ਗੱਲ ਕਹਿ ਕੇ। ਇਹ ਇਸ ਤਰ੍ਹਾਂ ਦੇ, ਕਿਉਂਕਿ ਇਹ ਸਿੱਖ ਮਰਿਆਦਾ ਦਾ ਉਲੰਘਣ ਵੀ ਹੈ। ਬਹੁਤ ਜ਼ਿਆਦਾ ਸ਼ਰਮਨਾਕ ਬਿਆਨ ਜੋ ਟਿੱਪਣੀ ਇਹਨਾਂ ਦੇ ਵੱਲੋਂ ਕੀਤੀ ਗਈ ਹੈ ਹਰਕ ਸਿੰਘ ਰਾਵਤ ਦੇ ਵੱਲੋਂ। ਐਜ਼ ਅ ਐਡਵੋਕੇਟ ਤੁਹਾਨੂੰ ਕੀ ਲੱਗਦਾ ਹੈ, ਕਾਨੂੰਨੀ ਕਾਰਵਾਈ ਕੀ ਹੋਣੀ ਚਾਹੀਦੀ ਹੈ? ਕਿਸ ਤਰ੍ਹਾਂ ਦਾ ਕਾਨੂੰਨੀ ਪ੍ਰਾਵਧਾਨ ਹੈ ਕਿਸੇ ਵੀ ਧਰਮ ਦਾ ਇਸ ਕਦਰ ਅਪਮਾਨ ਕੀਤੇ ਜਾਣ ਤੇ?
ਹਾਂਜੀ ਗਗਨ ਜੀ, ਕਾਂਗਰਸ ਦੇ ਇਸ ਜਿਹੜੇ ਲੀਡਰ ਨੂੰ ਸਿੱਖ ਇਤਿਹਾਸ ਬਾਰੇ ਜਿਹੜੀ ਆ ਉਹ ਬਿਲਕੁਲ ਹੀ ਮੈਂ ਸਮਝਦਾ ਕੋਈ ਜਾਣਕਾਰੀ ਨਹੀਂ ਗੀ। ਤੇ ਇਹੋ ਜਿਹੇ ਜਿਹੜੇ ਬਿਆਨ ਜਾਂ ਇਹੋ ਜਿਹੇ ਜਿਹੜੀ ਸ਼ਬਦਾਵਲੀ ਦਾ ਜਿਹੜਾ ਵਰਤਣਾ, ਇਹਦੇ ਉੱਤੇ ਜਿਹੜਾ ਸਿੱਖ ਕੌਮ ਨੂੰ ਬਹੁਤ ਸਖਤ ਜਿਹੜਾ ਇਤਰਾਜ਼ ਆ।
ਜੀ ਜੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਆ, ਤੇ ਜਿਹੜੀ ਵੀ ਲੀਗਲ ਕਾਰਵਾਈ ਇਹਨੂੰ ਅਸੀਂ ਜਿਹੜਾ ਲੀਗਲ ਨੋਟਿਸ ਜਿਹੜਾ ਉਹ ਇਸ਼ੂ ਕਰਾਂਗੇ, ਕਿਉਂਕਿ ਸਿੱਖਾਂ ਦੇ 12 ਵਜੇ ਦੀ ਜਿਹੜੀ ਹਿਸਟਰੀ ਹੈ ਤੇ ਬਹੁਤ ਵੱਡੀ ਜਿਹੜੇ ਜਰਨੈਲ ਹਰੀ ਸਿੰਘ ਨਲੂਏ ਦੇ ਨਾਲ ਰਿਲੇਟਡ ਹੈ, ਜਦੋਂ ਪਿਸ਼ੌਰ ਦਾ ਕਿਲ੍ਹਾ ਉਹਨਾਂ ਜਿੱਤਿਆ ਸੀ ਤੇ ਉਸ ਦੇ ਨਾਲ ਇਹ ਰਿਲੇਟਡ ਹਿਸਟਰੀ ਆ, ਤੇ ਇਸ ਨੂੰ ਮਜ਼ਾਕ ਦੇ ਰੂਪ 'ਚ ਜਿਹੜਾ ਲੈਣਾ ਇਹ ਕਤਈ ਵੀ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਂਦਾ।
ਜੀ ਜੀ,
ਇਹਦੇ ਨਾਲ ਜਿਹੜਾ ਸਿੱਖਾਂ ਦੀਆਂ ਭਾਵਨਾਵਾਂ, ਸਿੱਖ ਕੌਮ ਦੇ ਜਜ਼ਬਾਤਾਂ ਦੀ ਕਦਰਾਂ ਦੀਆਂ ਜਿਹੜੀਆਂ ਉਹ ਇਹਨਾਂ ਧੱਜੀਆਂ ਮਜ਼ਾਕ ਦੇ ਉਡਾਈਆਂ ਨੇ। ਇਹੋ ਜਿਹੇ ਕਾਂਗਰਸ ਦੇ ਜਿਹੜੇ ਲੀਡਰ ਨੇ ਇਹ ਤੇ ਸ਼ੁਰੂ ਤੋਂ ਹੀ ਜਿਹੜੇ ਸਿੱਖਾਂ ਦੇ ਵਿਰੋਧੀ ਰਹੇ ਨੇ, ਤੇ ਅੱਜ ਇਹੋ ਜਿਹੇ ਜਿਹੜੇ ਮਜ਼ਾਕ ਇਹ ਮਹਿਫਲਾਂ ਦੇ ਵਿੱਚ ਜਿਹੜੇ ਕਰ ਰਹੇ ਆ, ਇਹ ਬਹੁਤ ਮੰਦਭਾਗਾ ਤੇ ਸ਼ਰਮਨਾਕ ਕਾਰਾ ਆ ਇਹਨਾਂ ਦਾ। ਤੇ ਇਹਨਾਂ ਨੂੰ ਸਮੁੱਚੀ ਸਿੱਖ ਕੌਮ ਤੋਂ ਮਾਫੀ ਮੰਗਣੀ ਚਾਹੀਦੀ ਆ।
ਜੀ।
ਜਿਹੜਾ ਸਿੱਖਾਂ ਦਾ ਜਿਹੜਾ ਕਰੈਕਟਰ ਨੂੰ ਇਸ ਤਰ੍ਹਾਂ ਨਾਲ ਇਹ ਜਿਹੜੀਆਂ ਸਭਾਵਾਂ ਵਿੱਚ ਜਾਂ ਆਪਣੇ ਵਿਸ਼ਾਲ ਰੈਲੀਆਂ ਦੇ ਵਿੱਚ ਇਹੋ ਜਿਹੇ ਜਦੋਂ ਜੇ ਲਫ਼ਜ਼ ਜਿਹੜੇ ਇਹਨਾਂ ਯੂਜ਼ ਕੀਤੇ ਆ, ਇਹਨਾਂ ਨੂੰ ਵਾਪਸ ਲੈਣੇ ਚਾਹੀਦੇ ਆ ਤੇ ਮਾਫੀ ਵੀ ਮੰਗਣੀ ਚਾਹੀਦੀ ਆ ਸਿੱਖ ਕੌਮ ਕੋਲ।
ਜੀ ਜੀ। ਦੇਖੋ, ਇਹ ਸਿੱਖਾਂ ਦਾ ਕੀ ਇਤਿਹਾਸ ਹੈ ਇਹ ਸਭ ਨੂੰ ਪਤਾ ਹੈ, ਲੇਕਿਨ ਬਹੁਤ ਸਾਰੇ ਲੋਕ ਨੇ ਉਹ ਨਹੀਂ ਜਾਣਦੇ ਨੇ ਕਿ ਜਿਸ ਵੇਲੇ ਸਿੱਖ ਜਰਨੈਲ ਦੇ ਵੱਲੋਂ, ਜੱਸਾ ਸਿੰਘ ਆਹਲੂਵਾਲੀਆ ਦੇ ਵੱਲੋਂ ਰਾਤ ਦੇ 12 ਵਜੇ ਜਾ ਕੇ 2200 ਕੁੜੀਆਂ ਦੀ ਆਬਰੂ ਬਚਾਈ ਗਈ ਸੀ। ਉਸ ਵੇਲੇ ਅਬਦਾਲੀਆਂ ਦੇ ਅੰਦਰ, ਮੁਸਲਿਮ ਆਕਰਾਂਤਾਂ ਦੇ ਅੰਦਰ ਉਸ ਵੇਲੇ ਇੱਕ ਖੌਫ ਪੈਦਾ ਹੋ ਗਿਆ ਸੀ ਕਿ ਰਾਤ ਦੇ 12 ਵਜ ਗਏ ਨੇ। ਫਿਰ ਉਹ ਖੌਫ ਰਹਿੰਦੇ ਸੀ, ਅਲਰਟ ਰਹਿੰਦੇ ਸੀ ਇਸ ਕਰਕੇ। ਲੇਕਿਨ ਇਸ ਨੂੰ ਮਜ਼ਾਕੀਆ ਲਹਿਜੇ ਦੇ ਵਿੱਚ ਲੈਣਾ ਬੇਹੱਦ ਸ਼ਰਮਨਾਕ ਹੈ। ਕੀ ਲੱਗਦਾ ਹੈ ਕਿ ਹਾਲੇ ਵੀ ਸਿੱਖਿਆ ਦੀ ਇਤਿਹਾਸ ਦੇ ਪ੍ਰਤੀ ਜਾਣਨ ਦੀ ਜ਼ਰੂਰਤ ਹੈ?
ਇਹ ਤੇ ਬਿਲਕੁਲ ਜਿਹੜੀ ਆ ਸੋਚੀ,
ਬਹੁਤ ਸਾਰੇ ਲੋਕ ਹਾਲੇ ਵੀ ਨਹੀਂ ਜਾਣਦੇ ਨੇ।
ਇਹ ਬਿਲਕੁਲ ਸੋਚੀ ਸਮਝੀ ਜਿਹੜੀ ਇਹਨਾਂ ਦੀ ਸਾਜ਼ਿਸ਼ ਹੈ ਜੀ, ਜਾਣ ਕੇ ਬਿਲਕੁਲ ਇਹ ਜਿਹੜੇ ਕਾਂਗਰਸ ਦੇ ਲੀਡਰ ਨੇ ਜਾਣ ਕੇ ਹੀ ਇਹਨਾਂ ਬਿਲਕੁਲ ਇਹ ਜਾਣ ਬੁੱਝ ਕੇ ਇਹ ਜਿਹੜੀ ਸ਼ਰਾਰਤ ਕੀਤੀ ਆ, ਇਹਦਾ ਇਹਨਾਂ ਨੂੰ ਖਮਿਆਜ਼ਾ ਭੁਗਤਣਾ ਪਊਗਾ। ਸਿੱਖ ਕੌਮ ਤੋਂ ਮਾਫੀ ਮੰਗਣੀ ਚਾਹੀਦੀ ਹੈ। ਸਿੱਖਾਂ ਦੇ ਇਤਿਹਾਸ ਨੂੰ ਤਰੋੜ ਮਰੋੜ ਕੇ ਜਿਹੜਾ ਪੇਸ਼ ਕਰਨਾ ਜਾਂ ਮਜ਼ਾਕੀਆ ਲਹਿਜੇ ਵਿੱਚ ਇਹ ਮੌਕਰੀ ਕਰਨੀ, ਇਹ ਕਤਈ ਵੀ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਜੀ ਜੀ, ਸਾਡੇ ਨਾਲ ਆਰਪੀ ਸਿੰਘ ਬੀਜੇਪੀ ਤੋਂ ਵੀ ਜੁੜ ਚੁੱਕੇ ਨੇ। ਆਰਪੀ ਸਿੰਘ ਜੀ, ਤੁਹਾਡਾ ਸਵਾਗਤ ਹੈ ਸਾਡੇ ਨਾਲ ਜੁੜਨ ਦੇ ਲਈ। ਆਰਪੀ ਸਿੰਘ ਜੀ, ਜੋ ਹਰਕ ਸਿੰਘ ਰਾਵਤ ਨੇ ਕਿਹਾ ਬੇਹੱਦ ਸ਼ਰਮਨਾਕ ਹੈ।
ਚਲੋ, ਸ਼ਰਮਨਾਕ ਤੇ ਹੈ ਹੀ ਇਸ ਕਰਕੇ ਕਿਉਂਕਿ ਉਹਨਾਂ ਦਾ ਡੀਐਨਏ ਬੋਲਦਾ, ਕਾਂਗਰਸ ਦਾ ਡੀਐਨਏ ਬੋਲਦਾ, ਪਹਿਲੀ ਗੱਲ। ਦੂਜੀ ਗੱਲ, ਉਹ ਉਪਹਾਸ ਮਜ਼ਾਕ ਉਡਾ ਰਿਹਾ ਹੈ। ਔਰ ਕਾਂਗਰਸ ਨੇ ਹਮੇਸ਼ਾ ਸਿੱਖਾਂ ਦੇ ਇਤਿਹਾਸ ਨਾਲ ਤੋੜ ਮੋੜ ਕੇ ਪੇਸ਼ ਕੀਤਾ ਸਿੱਖਾਂ ਦੇ ਇਤਿਹਾਸ ਨੂੰ। ਜਦ ਤੱਕ ਕਾਂਗਰਸ ਦਾ ਰਾਜ ਸੀ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਨੂੰ ਇਤਿਹਾਸ ਦੀ ਕਿਤਾਬਾਂ 'ਚ ਲੁਟੇਰਾ ਲਿਖਿਆ ਦੱਸਿਆ ਜਾਂਦਾ ਸੀ। ਇੱਥੇ ਧੰਨਵਾਦ ਹੋਏ ਵਾਜਪੇਈ ਜੀ ਦਾ, ਮੁਰਲੀ ਮਨੋਹਰ ਜੋਸ਼ੀ ਜੀ ਦਾ, ਜਿਨ੍ਹਾਂ ਨੇ ਉਹ ਇਤਿਹਾਸ ਠੀਕ ਕੀਤਾ। ਇੱਥੇ ਬੱਚਿਆਂ ਨੂੰ ਇਹੀ ਪੜ੍ਹਾਇਆ ਜਾਂਦਾ ਕਿ ਗੁਰੂ ਤੇਗ ਬਹਾਦਰ ਜੀ ਲੁਟੇਰੇ ਸਨ, ਇਸ ਕਰਕੇ ਉਹਨਾਂ ਨੂੰ ਔਰੰਗਜ਼ੇਬ ਨੇ ਫੜ ਲਿਆ।
ਜੀ
ਇੱਥੇ ਇਤਿਹਾਸ ਪੜ੍ਹਾਇਆ ਜਾਂਦਾ ਸੀ। ਔਰ ਦੂਜੀ ਗੱਲ, ਕਾਂਗਰਸ ਦੇ ਲੀਡਰ ਤੇ ਹਮੇਸ਼ਾ ਇਤਨਾ ਹੀ ਗੱਲ ਕਰਦੇ, 84 ਕੀਤੀ, 84 ਬਾਅਦ ਉਹਨੇ ਹੁਣ ਤੱਕ ਟਾਈਟਲਰ ਨੂੰ ਆਪਣੇ ਸਿਰਮੌਰ ਮੰਨਦੇ ਨੇ ਜੀ, ਟਾਈਟਲਰ ਨੂੰ ਆਪਣੇ ਇੱਥੇ ਪ੍ਰੋਗਰਾਮ 'ਚ ਬਣਾਉਂਦੇ ਨੇ, ਉਹਨੂੰ ਅੱਗੇ ਬਿਠਾਉਂਦੇ ਨੇ। ਉਹ ਟਾਈਟਲਰ ਜਿਹੜਾ ਕਿ 84 ਚ ਇਨਵੋਲਵਡ ਹੈ, ਸਭ ਨੂੰ ਪਤਾ 84 ਚ ਇਨਵੋਲਵਡ ਹੈ। ਫਿਰ ਲਗਾਤਾਰ ਲਗਾਤਾਰ ਉਹਨੂੰ ਬਚਾਉਂਦੇ ਰਹੇ ਟਾਈਟਲਰ ਨੂੰ। ਕਿਉਂ?
ਜੀ
ਕਿਉਂਕਿ ਟਾਈਟਲਰ ਨੇ ਕਿਹਾ ਸੀ ਕਿ ਰਾਜੀਵ ਗਾਂਧੀ ਮੇਰੇ ਨਾਲ ਸੜਕਾਂ ਤੇ ਘੁੰਮਦਾ ਪਿਆ ਸੀ ਜਾਂ 84 ਹੋ ਰਹੀ ਸੀ ਦਿੱਲੀ।
ਜੀ ਜੀ
ਔਰ ਉਹਨਾਂ ਦਾ ਨੇਤਾ ਹੈ ਸੈਮ ਪਿਤਰੋਦਾ, ਐਡਵਾਈਜ਼ਰ ਹੈ ਰਾਹੁਲ ਗਾਂਧੀ ਦਾ, ਉਹ ਕਹਿੰਦਾ 84 ਹੁਆ ਤੋ ਹੁਆ। ਤੇ ਇਹ ਜਿਹੜੀ ਸੋਚ ਹੈ, ਸ਼ਾਇਦ ਇਹਨਾਂ ਨੂੰ ਪਤਾ ਹੀ ਨਹੀਂ ਕਿ ਅਗਰ ਸਰਦਾਰ ਕੌਮ ਰਾਤੀ 12 ਵਜੇ ਹਮਲੇ ਕਰਕੇ ਹਿੰਦੂਆਂ ਦੀ ਬਹੂ ਬੇਟੀਆਂ ਨੂੰ ਨਹੀਂ ਬਚਾਉਂਦੀ ਤੇ ਅੱਜ ਦੇਸ਼ ਦਾ ਇਤਿਹਾਸ ਔਰ ਭੂਗੋਲ ਕੁਝ ਹੋਰ ਹੋਣਾ ਸੀ। ਇਹ ਸਿੱਖਾਂ ਦਾ ਅਹਿਸਾਨਮੰਦ ਹੋਣਾ ਚਾਹੀਦਾ ਕਿ ਇਹ ਸਾਡੀ ਬਹੂ ਬੇਟੀਆਂ ਨੂੰ ਬਚਾਉਂਦੇ ਰਹੇ, ਜਿਹੜੇ ਉਸ ਵੇਲੇ ਸਾਡੇ ਜਥੇਦਾਰ ਸਨ, ਜਿਹੜੇ ਉਸ ਵੇਲੇ ਸਾਡੇ ਲੜਾਕੂ ਸਨ, ਉਹ ਬਚਾਉਂਦੇ ਰਹੇ। ਉਸ ਕਰਕੇ ਅੱਜ ਇਹ ਦੇਸ਼ ਔਰ ਕੌਮ ਬਚੀ ਹੈ।
ਬਿਲਕੁਲ। ਕੀ ਲੱਗਦਾ ਹੈ ਕਿ ਇਹ ਕਾਂਗਰਸ ਦੀ ਸਿੱਖ ਵਿਰੋਧੀ ਭਾਵਨਾ ਹੈ ਜਾਂ ਸਿੱਖ ਇਤਿਹਾਸ ਤੋਂ ਅਣਜਾਣਤਾ?
ਇਹ ਦੋਨੋਂ ਹੀ ਨੇ ਜੀ। ਅਣਜਾਣਤਾ ਤੇ ਇਸ ਕਰਕੇ ਕਿਉਂਕਿ ਦੱਸਿਆ ਨਹੀਂ ਜੀ, ਉਹ ਗੁਰੂ ਤੇਗ ਬਹਾਦਰ ਨੂੰ ਲੁਟੇਰਾ ਕਹਿੰਦੇ ਰਹੇ ਇੰਨੇ ਸਾਲ ਤੱਕ।
ਹਾਂ
ਇੱਥੇ ਐਨਡੀਏ ਦੀ ਸਰਕਾਰ ਆਈ ਤੇ ਉਹਨੇ ਬਦਲਿਆ ਉਹ ਸਾਰਾ ਇਤਿਹਾਸ, ਠੀਕ ਕੀਤਾ ਇਤਿਹਾਸ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਹੀਂ ਐਕਨੋਲਜ ਕੀਤਾ ਇਹਨਾਂ ਨੇ ਕਦੀ ਵੀ।
ਜੀ।
ਉਹ ਐਕਚੁਅਲੀ ਉਹ ਸੀ ਵੀਰ ਬਾਲ ਦਿਵਸ ਮਨਾਉਣ ਵਾਲਾ ਟਾਈਮ, ਉਹ ਚਾਚਾ ਨਹਿਰੂ ਨੂੰ ਬਾਲ ਦਿਵਸ ਮਨਾਉਂਦੇ, ਚਾਚਾ ਨਹਿਰੂ ਦਾ ਬਾਲ ਦਿਵਸ ਮਨਾਉਂਦੇ ਰਹੇ।
ਜੀ
ਹਾਲਾਂਕਿ ਚਾਚਾ ਨਹਿਰੂ ਦਾ ਕੁਛ ਲੈਣਾ ਦੇਣਾ ਨਹੀਂ ਬੱਚਿਆਂ ਨਾਲ। ਪਰ ਜੋ ਹਕੀਕਤ ਹੈ, ਕਾਂਗਰਸ ਦੀ ਜਿਹੜੀ ਮਾਨਸਿਕਤਾ ਹੈ, ਉਹ ਦਿੱਲੀ 'ਚ ਕਤਲੇਆਮ ਕਰਾਉਣ ਤੋਂ ਲੈ ਕੇ ਉਸ ਤੋਂ ਪਹਿਲੇ ਜਿਹੜੀ ਮਾਨਸਿਕਤਾ ਰਹੀ ਕਾਂਗਰਸ ਦੀ, ਉਹ ਕਾਂਗਰਸ ਦੀ ਮਾਨਸਿਕਤਾ ਡੀਐਨਏ ਅਲੱਗ-ਅਲੱਗ ਲੋਕਾਂ ਦੇ ਤਰੀਕੇ ਨਾਲ ਫੁੱਟ ਕੇ ਨਿਕਲਦਾ ਹੈ।
ਧੀਰੇ
ਮੈਂ ਸੋਮਵਾਰ ਨੂੰ ਮਿਨੋਰਟੀ ਕਮਿਸ਼ਨ ਨੂੰ ਚਿੱਠੀ ਲਿਖਣ ਲੱਗਾ ਕਿ ਇੱਥੇ ਜੋ ਬਣਦੀ ਕਾਰਵਾਈ ਹੋ ਸਕਦੀ ਹੈ, ਉਹ ਕਾਰਵਾਈ ਹੋਣੀ ਚਾਹੀਦੀ ਹੈ।
ਜੀ ਤੁਸੀਂ।